ਪੰਜਾਬ ਦੇ ਵੱਡੇ ਅਫਸਰ DIG ਹਰਚਰਨ ਸਿੰਘ ਨੂੰ ਗ੍ਰਿਫਤਾਰ ਕਰ ਲੈਣ ਤੋਂ ਬਾਅਦ ਹੁਣ ਇਸ ਮਾਮਲੇ ਤੇ ਨਵੀਆਂ ਅਪਡੇਟ ਆ ਰਹੀਆਂ ਨੇ, ਨਵੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਔਰ ਭਗਵੰਤ ਮਾਨ ਸਰਕਾਰ ਦੇ ਉੱਪਰ ਵੀ ਵੱਡੇ ਸਵਾਲ ਉੱਠ ਖੜੇ ਹੋਏ ਨੇ। ਕੀ ਇਹ ਪੂਰਾ ਮਾਮਲਾ, ਤੁਹਾਨੂੰ ਪੂਰੀ ਗੱਲ ਸਮਝਾਉਣੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਓ। ਹੁਣ ਜਦੋਂ ਇੱਕਦਮ ਛਾਪਾ ਮਾਰ ਕੇ ਪੰਜਾਬ ਪੁਲਿਸ ਦੇ ਵੱਡੇ ਅਫਸਰ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਬਹੁਤ ਵੱਡੇ ਸਵਾਲ ਖੜੇ ਹੋਏ ਨੇ, ਜਿਨ੍ਹਾਂ ਦੇ ਜਵਾਬ ਆਪਾਂ ਤੁਹਾਨੂੰ ਦੇਣ ਲੱਗੇ ਹਾਂ। ਪਹਿਲਾ ਸਵਾਲ ਕਿ ਗ੍ਰਿਫਤਾਰੀ ਕੀਤੀ ਕਿਸ ਨੇ ਆ, ਕਿਸ ਕੇਸ ਦੇ ਵਿੱਚ ਕੀਤੀ ਆ, ਦੋਸ਼ ਕੀ ਲੱਗੇ ਨੇ, ਕਿੱਥੋਂ ਗ੍ਰਿਫਤਾਰੀ ਕੀਤੀ ਹੈ, ਪੂਰਾ ਮਾਮਲਾ ਕੀ ਹੈ, ਕਿੱਦਾਂ ਗ੍ਰਿਫਤਾਰੀ ਕੀਤੀ ਹੈ ਤੇ ਗ੍ਰਿਫਤਾਰੀ ਕਰਨ ਤੋਂ ਬਾਅਦ ਹੁਣ ਅੱਗੇ ਕੀ ਕੀਤਾ ਜਾ ਰਿਹਾ ਹੈ ਤੇ ਭਗਵੰਤ ਮਾਨ ਸਰਕਾਰ ਨੇ ਉਹਨੇ ਹੁਣ ਤੱਕ ਇਸ DIG ਦੇ ਉੱਪਰ ਐਕਸ਼ਨ ਕਿਉਂ ਨਹੀਂ ਸੀ ਲਿਆ, ਕਾਰਵਾਈ ਕਿਉਂ ਨਹੀਂ ਸੀ ਕੀਤੀ, ਇਹ ਸਾਰੀ ਮੁੱਦਿਆਂ ਤੇ ਗੱਲ ਕਰਦੇ ਆ। ਗ੍ਰਿਫਤਾਰੀ CBI ਨੇ ਕੀਤੀ ਹੈ, ਸੈਂਟਰ ਦੀ ਏਜੰਸੀ ਹੈ, ਸੈਂਟਰ ਸਰਕਾਰ ਦੀ। ਗ੍ਰਿਫਤਾਰੀ ਚੰਡੀਗੜ੍ਹ ਤੋਂ ਕੀਤੀ ਗਈ ਦੱਸੀ ਜਾ ਰਹੀ ਹੈ ਔਰ ਨਵੀਂ ਅਪਡੇਟ ਇਹ ਆ ਰਹੀ ਹੈ ਕਿ DIG ਦੀ ਗ੍ਰਿਫਤਾਰੀ ਤੋਂ ਬਾਅਦ ਹੁਣ DIG ਦੇ ਦਫ਼ਤਰ ਤੇ ਰਹਾਇਸ਼ਾਂ ਦੇ ਉੱਪਰ ਵੀ ਛਾਪੇਮਾਰੀ ਕੀਤੀ ਗਈ ਹੈ। DIG ਦਾ ਕਾਫੀ ਸਾਰਾ ਜਿਹੜਾ ਰਿਕਾਰਡ ਹੈ, ਉਹ ਆਪਣੇ ਕਬਜ਼ੇ 'ਚ CBI ਨੇ ਲੈ ਲਿਆ, ਜ਼ਬਤ ਕਰ ਲਿਆ। ਕਈ ਕੰਪਿਊਟਰ, ਕਈ ਫੋਨ ਵੀ ਜ਼ਬਤ ਕਰਨ ਦੀ ਜਾਣਕਾਰੀ ਆ ਰਹੀ ਹੈ ਔਰ ਇਹ ਵੀ ਜਾਣਕਾਰੀ ਆ ਰਹੀ ਹੈ ਕਿ DIG ਨੇ ਇਹ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰੀ DIG ਦੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਇੱਕ ਵੱਡੀ ਪ੍ਰਾਈਵੇਟ ਫਰਮ ਹੈ, ਕੰਪਨੀ ਹੈ, ਉਹਦੇ ਤੋਂ 5 ਲੱਖ ਰੁਪਈਆ ਮਹੀਨਾ ਲੈਣ ਦੇ DIG ਤੇ ਦੋਸ਼ ਨੇ। ਜਿਸ ਤਰ੍ਹਾਂ ਬਹੁਤ ਸਾਰੇ ਅਫਸਰਾਂ ਤੇ ਇਹ ਦੋਸ਼ ਲੱਗਦੇ ਨੇ ਕਿ ਉਹ ਵੱਡੀਆਂ ਕੰਪਨੀਆਂ ਤੋਂ ਜਾਂ ਹੋਰ ਕਈ ਤਰ੍ਹਾਂ ਦੇ ਗਲਤ ਧੰਦੇ ਕਰਨ ਵਾਲਿਆਂ ਤੋਂ ਮਹੀਨਾ ਲੈਂਦੇ ਨੇ, ਉਸੇ ਤਰ੍ਹਾਂ ਦਾ ਦੋਸ਼ ਇੱਧਰ ਵੀ DIG ਦੇ ਉੱਪਰ ਲੱਗ ਰਿਹਾ। ਔਰ ਦੋਸ਼ਾਂ ਦੇ ਵਿੱਚ ਇਹ ਹੈ ਕਿ ਹੁਣ ਜਿਹੜਾ 5 ਲੱਖ ਰੁਪਈਆ ਮਹੀਨਾ ਲੈਣ ਦੀ ਗੱਲ ਆਈ ਹੈ ਤਾਂ ਜਿਹੜੇ ਉਹ ਕੰਪਨੀ ਵਾਲੇ, ਉਹ ਫੈਕਟਰੀ ਵਾਲੇ ਆ, ਉਹਨਾਂ ਨੇ CBI ਦੇ ਨਾਲ ਤਾਲਮੇਲ ਕਰ ਲਿਆ ਸੀਗਾ ਤੇ CBI ਨੇ ਉੱਪਰੋਂ ਗ੍ਰਿਫਤਾਰ ਕਰ ਲਿਆ। ਤਾਂ ਹੁਣ ਵੱਡਾ ਸਵਾਲ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਸੀ ਕੀਤੀ? ਸਵਾਲ ਇਹ ਖੜੇ ਹੋਏ ਨੇ ਕਿ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ, ਅਸੀਂ ਤਾਂ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਦੇ। ਤਾਂ ਸਵਾਲ ਇਹ ਹੈ ਕਿ ਕੀ ਭਗਵੰਤ ਮਾਨ ਸਰਕਾਰ ਸਿਰਫ ਨਿੱਕੇ ਨਿੱਕੇ ਕਰਮਚਾਰੀਆਂ ਦੇ ਉੱਪਰ ਹੀ ਕਾਰਵਾਈਆਂ ਕਰਨ ਜੋਗੀ ਹੈ? ਕੀ ਐਡੇ ਵੱਡੇ ਅਫਸਰਾਂ ਨੂੰ ਭਗਵੰਤ ਮਾਨ ਸਰਕਾਰ ਹੱਥ ਪਾਉਣ ਦੇ ਲਈ ਕਾਬਲ ਨਹੀਂ ਹੈ ਜਾਂ ਪਾਉਣਾ ਨਹੀਂ ਚਾਹੁੰਦੀ? CBI ਨੇ ਆ ਕੇ ਗ੍ਰਿਫਤਾਰੀ ਕੀਤੀ ਹੈ। ਸਵਾਲ ਇਹ ਹੈ ਕਿ ਜਿਨ੍ਹਾਂ ਨੇ ਗ੍ਰਿਫਤਾਰੀ ਕਰਵਾਈ ਹੈ, ਉਹਨਾਂ ਨੇ ਪੰਜਾਬ ਦੀ ਵਿਜੀਲੈਂਸ ਨੂੰ ਸ਼ਿਕਾਇਤ ਕਿਉਂ ਨਹੀਂ ਸੀ ਕੀਤੀ? ਪੰਜਾਬ ਦੀ ਵਿਜੀਲੈਂਸ ਨੇ ਕਾਰਵਾਈ ਕਿਉਂ ਨਹੀਂ ਸੀ ਕੀਤੀ? ਕੀ ਪੰਜਾਬ ਸਰਕਾਰ ਤੇ ਪੰਜਾਬ ਦੀ ਵਿਜੀਲੈਂਸ ਦੇ ਉੱਪਰ ਪੀੜਤ ਵਿਅਕਤੀਆਂ ਨੂੰ ਭਰੋਸਾ ਨਹੀਂ ਸੀ? ਇਹ ਵੱਡੇ ਸਵਾਲ ਨੇ। ਹੁਣ ਇੱਕ ਜਾਣਕਾਰੀ ਮੈਂ ਇਹ ਵੀ ਦੇ ਦਿਆਂ ਕਿ ਸੀਬੀਆਈ ਨੇ ਜੇ ਕਿਸੇ ਸੂਬੇ 'ਚ ਜਾ ਕੇ ਇਸ ਤਰ੍ਹਾਂ ਕਿਸੇ ਵਿਅਕਤੀ ਨੂੰ ਹੱਥ ਪਾਉਣਾ ਹੈ, ਤਾਂ ਉਹਨੂੰ ਪਹਿਲਾਂ ਉਸ ਸੂਬੇ ਦੀ ਸਰਕਾਰ ਨਾਲ ਗੱਲ ਕਰਨੀ ਪੈਂਦੀ ਹੈ। ਇਹ ਇੱਕ ਕਾਨੂੰਨੀ ਨੁਕਤਾ ਦੱਸਿਆ ਜਾ ਰਿਹਾ ਹੈ। ਪਰ ਕੀ ਗੱਲ ਕੀਤੀ ਗਈ ਕਿ ਨਹੀਂ ਕੀਤੀ ਗਈ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਵੱਡਾ ਸਵਾਲ ਇੱਕ ਇਹ ਵੀ ਹੈ ਕਿ ਰਿਸ਼ਵਤਖੋਰਾਂ ਦੇ ਢਿੱਡ ਕਿਉਂ ਨਹੀਂ ਭਰਦੇ? ਪਿਛਲੇ ਦਿਨੀਂ ਜਿਹੜੇ ਏਡੀਜੀਪੀ ਪੂਰਨ ਕੁਮਾਰ ਨੇ ਖੁਦਕੁਸ਼ੀ ਕੀਤੀ ਹੈ ਹਰਿਆਣਾ ਦੇ, ਉਹ ਵੀ ਇੱਕ ਵੱਡਾ ਪੁਲਿਸ ਅਫਸਰ ਸੀ। ਬਾਅਦ ਚ ਉਹਦੇ ਉੱਪਰ ਵੀ ਰਿਸ਼ਵਤਖੋਰੀ ਦੇ ਬਹੁਤ ਵੱਡੇ ਦੋਸ਼ ਲੱਗਦੇ ਨੇ। ਕਾਫੀ ਸਾਰੇ ਵੱਡੇ ਪੁਲਿਸ ਅਫਸਰਾਂ ਦੇ ਉੱਪਰ ਰਿਸ਼ਵਤਖੋਰੀ, ਜਿਹਨੂੰ ਹਰਾਮ ਦੀ ਕਮਾਈ ਕਿਹਾ ਜਾਂਦਾ, ਉਹ ਖਾਣ ਦੇ ਦੋਸ਼ ਲੱਗਦੇ ਨੇ। ਤੇ ਹੁਣ ਸਵਾਲ ਹੈ ਕਿ ਇਹਨਾਂ ਦੇ ਢਿੱਡ ਭਰਦੇ ਕਿਉਂ ਨਹੀਂ? ਤਨਖਾਹਾਂ ਬਹੁਤ ਮੋਟੀਆਂ ਨੇ, ਲੱਖਾਂ ਰੁਪਈਏ ਪਰ ਮੰਥ ਤਨਖਾਹ ਵੱਡੇ ਅਫਸਰਾਂ ਨੂੰ ਮਿਲਦੀ ਹੈ, ਬਾਕੀ ਸਾਰੀਆਂ ਸਹੂਲਤਾਂ ਦੇ ਭੱਤੇ ਤੇ ਖਰਚੇ ਮਿਲਦੇ ਨੇ, ਸਫ਼ਰ ਗੱਡੀਆਂ ਫ੍ਰੀ, ਪੈਟਰੋਲ ਮਿਲਦਾ, ਮੋਬਾਈਲ ਭੱਤੇ ਮਿਲਦੇ ਨੇ, ਰਿਹਾਇਸ਼ ਫ੍ਰੀ ਮਿਲਦੀ ਆ, ਮੈਡੀਕਲ ਖਰਚ, ਦਵਾਈ ਦਾਰੂ, ਇਲਾਜ ਦੇ ਖਰਚੇ ਫ੍ਰੀ ਮਿਲਦੇ ਨੇ। ਸਾਰਾ ਕੁਝ ਦੇ ਬਾਵਜੂਦ ਇੰਨੀ ਪੈਸੇ ਦੀ ਭੁੱਖ ਵੱਡੇ ਅਫਸਰਾਂ ਔਰ ਮੰਤਰੀਆਂ ਦੇ ਦਿਮਾਗਾਂ 'ਚ ਕਿਵੇਂ ਪੈ ਜਾਂਦੀ ਆ ਕਿ ਪੈਸੇ ਦੀ ਦੌੜ ਦੇ ਵਿੱਚ ਹੀ ਅੰਨ੍ਹੇ ਹੋ ਜਾਂਦੇ ਨੇ? ਇਸ ਦਾ ਕਾਰਨ ਇਹ ਸਿਸਟਮ ਹੈ ਜਿਹਨੂੰ ਪੂੰਜੀਵਾਦੀ ਸਿਸਟਮ, ਕੈਪੀਟਲਿਸਟਿਕ ਸਿਸਟਮ ਕਿਹਾ ਜਾਂਦਾ ਹੈ, ਜਿਹੜਾ ਵਿਅਕਤੀ ਨੂੰ ਪੂੰਜੀ ਤੇ ਪੈਸੇ ਦੀ ਭੁੱਖ ਦੇ ਵਿੱਚ ਬੁਰੀ ਤਰ੍ਹਾਂ ਗਲਤਾਨ ਕਰ ਦਿੰਦਾ ਹੈ। ਸੋ ਹੁਣ ਜਦੋਂ DIG ਦੀ ਗ੍ਰਿਫਤਾਰੀ ਹੋਈ ਹੈ ਤਾਂ ਇੱਥੇ ਵੱਡੇ ਸਵਾਲ ਭਗਵੰਤ ਮਾਨ ਦੇ ਉੱਪਰ ਵੀ ਖੜ੍ਹੇ ਹੋਏ ਨੇ ਕਿ ਹੁਣ ਤੱਕ ਕੀ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਲੱਗਾ ਸੀ ਕਿ ਇੱਕ DIG ਇਹ ਕੰਮ ਕਰ ਰਿਹਾ? ਕਿਉਂਕਿ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਸਾਡੀ ਤਾਂ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਹਰ ਇੱਕ ਤੇ ਤਿੱਖੀ ਨਜ਼ਰ ਹੈ, ਅਸੀਂ ਭ੍ਰਿਸ਼ਟਾਚਾਰ ਬਰਦਾਸ਼ਤ ਹੀ ਨਹੀਂ ਕਰਦੇ। ਇੱਥੇ ਕੁਝ ਲੋਕ ਸਵਾਲ ਇਹ ਵੀ ਕਰ ਰਹੇ ਨੇ, ਵੱਖ-ਵੱਖ ਚੈਨਲਾਂ ਥੱਲੇ ਕਮੈਂਟ ਆ ਰਹੇ ਨੇ, ਲੋਕ ਕਹਿੰਦੇ ਨੇ ਕਿ ਬਹੁਤ ਸਾਰੇ ਐਮਐਲਏ ਤੇ ਮੰਤਰੀਆਂ ਦੇ ਉੱਪਰ ਵੀ ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਨੇ, ਉੱਥੇ ਭਗਵੰਤ ਮਾਨ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਪਰ ਸਵਾਲ ਇੱਥੇ ਇਹ ਕੇਂਦਰ ਸਰਕਾਰ ਵੱਲ ਵੀ ਉੱਠਦੇ ਨੇ। ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਹੈ, ਤਾਂ ਕੇਂਦਰ ਦੀ ਬੀਜੇਪੀ ਸਰਕਾਰ ਦੀਆਂ ਏਜੰਸੀਆਂ ਨੂੰ, ਜਿਹੜੀਆਂ ਏਜੰਸੀਆਂ ਕੇਂਦਰ ਦੇ ਅਧੀਨ ਨੇ, ਉਹਨਾਂ ਨੂੰ ਉੱਥੇ ਹੀ ਕਿਉਂ ਛਾਪੇ ਮਾਰਨ ਜਾਣਾ ਪੈਂਦਾ ਜਾਂ ਉੱਥੇ ਹੀ ਕਿਉਂ ਜਾਂਦੇ ਨੇ ਜਿੱਥੇ ਬੀਜੇਪੀ ਪਾਰਟੀ ਦੀਆਂ ਸਰਕਾਰਾਂ ਨਹੀਂ? ਤੇ ਇਹ ਕੇਂਦਰੀ ਏਜੰਸੀਆਂ ਹੁਣ ਤੱਕ ਬੀਜੇਪੀ ਦੇ ਕਿੰਨੇ ਲੀਡਰਾਂ ਜਾਂ ਬੀਜੇਪੀ ਨਾਲ ਜੁੜੇ ਹੋਏ ਕਿੰਨੇ ਅਫਸਰਾਂ ਨੂੰ ਗ੍ਰਿਫਤਾਰ ਕਰਦੀਆਂ ਨੇ? ਇਹ ਸਵਾਲ ਜਿਹੜੇ ਨੇ ਉਹ ਲੰਬੇ ਟਾਈਮ ਤੋਂ ਕਾਂਗਰਸ ਵੀ ਉਠਾਉਂਦੀ ਰਹੀ, ਹੋਰ ਲੋਕ ਵੀ ਉਠਾਉਂਦੇ ਨੇ। ਔਰ ਅੱਜ ਜਦੋਂ ਇਹ DIG ਦੀ ਗ੍ਰਿਫਤਾਰੀ ਹੋਈ ਹੈ ਤਾਂ ਇਹ ਸਾਰੇ ਸਵਾਲ ਦੁਬਾਰਾ ਫਿਰ ਰੈਲੇਵੈਂਟ ਹੋ ਗਏ ਨੇ। DIG ਨੂੰ ਫੜਿਆ ਕਿਵੇਂ ਗਿਆ? ਦੱਸਿਆ ਜਾ ਰਿਹਾ ਕਿ ਜਿਹੜੀ ਕੰਪਨੀ ਨੇ, ਜਿਹੜੀ ਫੈਕਟਰੀ ਮਾਲਕਾਂ ਨੇ DIG ਨੂੰ ਫੜਵਾਇਆ, ਉਹਨਾਂ ਨੇ ਪਹਿਲਾਂ CBI ਨੂੰ ਜਾਣਕਾਰੀ ਦਿੱਤੀ, CBI ਨੇ ਜਾਲ ਵਿਛਾਇਆ। ਇਹ ਵੀ ਖਬਰ ਆ ਰਹੀ ਹੈ ਕਿ ਪਹਿਲਾਂ ਕਈ ਦਿਨ DIG ਦੀ ਰੇਕੀ ਕੀਤੀ ਗਈ ਹੈ, ਮਤਲਬ ਉਹਦਾ ਪਿੱਛਾ ਕੀਤਾ ਗਿਆ ਤੇ ਫਿਰ ਜਦੋਂ ਰਿਸ਼ਵਤ ਲੈਣ ਵਾਲਾ ਕੰਮ ਪੁਖਤਾ ਹੋਇਆ, ਉਸ ਤੋਂ ਬਾਅਦ ਫਿਰ CBI ਨੇ ਜਾਲ ਵਿਛਾ ਕੇ ਤੇ DIG Harcharan Singh Bhullar ਨੂੰ ਗ੍ਰਿਫਤਾਰ ਕਰ ਲਿਆ। ਹੁਣ ਸਵਾਲ ਇੱਥੇ ਸਭ ਤੋਂ ਵੱਡਾ ਇਹ ਆ ਕਿ ਕੀ ਹੁਣ ਇੱਕ DIG ਦੇ ਉੱਪਰ ਜਾ ਕੇ ਰਿਸ਼ਵਤਖੋਰੀ ਵਾਲੀ ਗੱਲ ਰੁਕ ਗਈ? ਕਿ ਕਿੰਨੇ DIG ਹੋਰ ਨੇ, ਕਿੰਨੇ SSP, SP, DSP, police ਦੇ ਵਿੱਚ IG ਹੋਰ ਨੇ, ਕੀ ਉਹਨਾਂ ਸਾਰਿਆਂ ਦੀਆਂ ਜਾਇਦਾਦਾਂ ਦੀ ਵੀ ਕਦੇ ਕੋਈ ਜਾਂਚ ਕੀਤੀ ਜਾਏਗੀ? ਸਵਾਲ ਹੁਣ ਇਧਰ ਵੀ ਪੁੱਛਿਆ ਜਾ ਰਿਹਾ ਕਿ ਕੀ ਇਹ ਜਿਹੜਾ DIG ਫੜਿਆ ਗਿਆ, ਹੁਣ ਇਹਦੀ ਬਾਕੀ ਜਾਇਦਾਦ ਦੀ ਜਾਂਚ ਕੀਤੀ ਜਾਏਗੀ? ਇਹਦਾ ਜਵਾਬ ਹਾਂ ਵਿੱਚ ਹੈ। ਜਦੋਂ ਇੱਕ DIG ਫੜਿਆ ਗਿਆ ਤਾਂ ਲਾਜ਼ਮੀ ਤੌਰ ਤੇ ਹੁਣ ਉਹਦੇ ਨਾਲ ਸੰਬੰਧਿਤ ਸਾਰੇ ਪੱਖਾਂ ਤੋਂ ਜਾਂਚ ਹੋਣ ਦੀ ਸੰਭਾਵਨਾ ਹੈ। DIG ਦੀ ਪਹਿਲਾਂ ਜਿਹੜੀ ਬਣਾਈ ਜਾਇਦਾਦ ਹੈ, ਉਹਦੀ ਵੀ ਜਾਂਚ ਹੋਏਗੀ, ਕਿਉਂਕਿ ਗ੍ਰਿਫਤਾਰ CBI ਨੇ ਕੀਤਾ। ਤਾਂ CBI ਜਦੋਂ ਕਿਸੇ ਨੂੰ ਫੜਦੀ ਹੈ ਤਾਂ ਫਿਰ CBI ਨੂੰ ਆਪਣੀ ਨੈਤਿਕ ਸਾਖ ਬਚਾਉਣ ਦੇ ਲਈ ਤਹਿ ਤੱਕ ਜਾਣਾ ਪੈਂਦਾ। CBI ਬਹੁਤ ਵੱਡੀ ਏਜੰਸੀ ਹੈ। ਤਾਂ ਪਿਛਲੇ ਟਾਈਮ ਦੇ ਵਿੱਚ ਜਿੰਨੇ ਕੇਸਾਂ ਤੇ ਮਾਮਲਿਆਂ ਦੇ ਨਿਪਟਾਰੇ ਇਸ DIG ਨੇ ਕੀਤੇ ਨੇ, ਕੀ ਉਹਨਾਂ ਕੇਸਾਂ ਤੇ ਮਾਮਲਿਆਂ ਨੂੰ ਦੁਬਾਰਾ ਫਿਰ ਵਾਚਿਆ ਜਾਏਗਾ? ਕਿਉਂਕਿ ਜੇਕਰ ਕਿਸੇ ਬੰਦੇ ਤੇ ਇਹ ਦੋਸ਼ ਲੱਗਦੇ ਨੇ ਕਿ ਉਹਨੇ ਇੱਕ ਕੇਸ ਦੇ ਵਿੱਚ ਮੋਟੀ ਰਿਸ਼ਵਤ ਖਾ ਕੇ ਕੋਈ ਫੈਸਲਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਲਾਜ਼ਮੀ ਤੌਰ ਤੇ ਹੋ ਸਕਦਾ ਹੈ ਕਿ ਪਹਿਲਾਂ ਜਿੰਨੇ ਕੇਸ ਉਹਨੇ ਨਿਬੇੜੇ ਨੇ ਜਾਂ ਜਿੰਨੇ ਕੇਸ ਉਹਦੇ ਕੋਲ ਆਏ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਉਹਨੇ ਕਾਫੀ ਮੋਟੀਆਂ ਰਿਸ਼ਵਤਾਂ ਖਾਧੀਆਂ ਹੋ ਸਕਦੀਆਂ ਤੇ ਇਨਸਾਫ ਦੀ ਜਗ੍ਹਾ ਬੇਇਨਸਾਫੀ ਕੀਤੀ ਹੋ ਸਕਦੀ ਹੈ। ਤਾਂ ਫਿਰ ਕਿਉਂ ਨਾ ਉਸ ਅਫਸਰ ਦੇ ਪਿਛਲੇ ਕੀਤੇ ਸਾਰੇ ਕੇਸ ਮਾਮਲੇ ਦੁਬਾਰਾ ਖੰਗਾਲੇ ਜਾਣ, ਇਹ ਹੋ ਸਕਦਾ ਹੈ। ਔਰ ਜਿਹੜੇ DIG Harcharan Bhullar ਨੇ, ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੈਂ ਇੱਥੇ ਦੱਸ ਦਿਆਂ ਕਿ DIG Harcharan Singh Bhullar 2007 batch ਦੇ ਅਫਸਰ ਨੇ ਔਰ DIG Harcharan Bhullar ਜਿਹੜੀ ਐਂਟੀ ਡਰੱਗ ਕੰਪੇਨ ਹੈ, ਮਤਲਬ ਨਸ਼ਾ ਵਿਰੋਧੀ ਮੁਹਿੰਮ ਹੈ, ਉਹਦੇ ਵਿੱਚ ਵੀ ਇੱਕ ਮੁੱਖ ਭੂਮਿਕਾ ਪੰਜਾਬ ਦੇ ਵਿੱਚ ਨਿਭਾਉਂਦੇ ਰਹੇ ਨੇ। ਹੁਣ ਸਵਾਲ ਤਾਂ ਇਹ ਵੀ ਉੱਠਣਗੇ ਕਿ ਫਿਰ ਇਹ DIG ਸਾਹਿਬ, ਜਿਨ੍ਹਾਂ ਨੂੰ CBI ਨੇ ਰਿਸ਼ਵਤ ਲੈਣ ਦੇ ਕੇਸ 'ਚ ਗ੍ਰਿਫਤਾਰ ਕੀਤਾ ਹੈ, ਕਿ ਇਹ ਕਿਹੋ ਜਿਹੀ ਨਸ਼ਾ ਰੋਕਣ ਵਾਲੀ ਮੁਹਿੰਮ ਚਲਾਉਂਦੇ ਹੋਣਗੇ? ਕਿਤੇ ਫਿਰ ਇੰਜ ਵੀ ਸਵਾਲ ਉੱਠਣਗੇ ਕਿ ਨਸ਼ੇ ਵਾਲਿਆਂ ਤੋਂ ਜਾਂ ਤਸਕਰਾਂ ਤੋਂ ਵੀ ਤਾਂ ਪੈਸੇ ਨਹੀਂ ਲਏ ਗਏ? ਇਹ ਵੀ ਸਵਾਲ ਉੱਠਣਗੇ, ਕਿਉਂਕਿ ਜਿਹੜਾ ਵਿਅਕਤੀ ਕਿਸੇ ਇੱਕ ਥਾਂ ਤੋਂ ਪੈਸੇ ਲੈ ਸਕਦਾ, ਉਹ ਦੂਜੀ ਥਾਂ ਤੋਂ ਵੀ ਲੈ ਸਕਦਾ। ਤਾਂ ਇਸ ਪੂਰੇ ਮਾਮਲੇ 'ਚ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਆ, ਸਵਾਲ ਉਹਦੇ ਤੇ ਵੀ ਖੜੇ ਹੋਣਗੇ ਔਰ ਹੋ ਰਹੇ ਨੇ। ਅੱਜ ਜਦੋਂ DIG Harcharan Singh Bhullar ਨੂੰ ਗ੍ਰਿਫਤਾਰ ਕੀਤਾ ਗਿਆ, ਜੰਗਲ ਦੀ ਅੱਗ ਵਾਂਗ ਇਹ ਖਬਰ ਪੂਰੇ ਪੰਜਾਬ ਦੇ ਵਿੱਚ ਫੈਲੀ ਹੈ, ਕਿਉਂਕਿ ਇੱਕ ਬਹੁਤ ਵੱਡੇ ਅਫਸਰ ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਨਾਲ ਹੀ ਜਦੋਂ ਹਰਿਆਣਾ ਦੇ ਵਿੱਚ ਜਿਹੜੇ IPS ਅਧਿਕਾਰੀ ADGP ਪੂਰਨ ਕੁਮਾਰ ਨੇ ਖੁਦਕੁਸ਼ੀ ਕੀਤੀ ਹੈ, ਤਾਂ ਉਹ ਮਾਮਲਾ ਅਜੇ ਚੱਲ ਰਿਹਾ। ਉਹ ਮਾਮਲਾ ਵੀ ਕਈ ਮੋੜ ਉਹਦੇ ਵਿੱਚ ਆ ਚੁੱਕੇ ਨੇ। ਜਿਵੇਂ ਕਿ ਪਹਿਲਾਂ ਤਾਂ ADGP ਪੂਰਨ ਕੁਮਾਰ ਦਾ ਜਿਹੜਾ ਪਰਿਵਾਰ ਸੀ, ਉਹ ਇਨਸਾਫ ਦੀ ਮੰਗ ਕਰ ਰਿਹਾ ਸੀ ਔਰ ਉਹ ਕਹਿ ਰਿਹਾ ਸੀਗਾ ਕਿ ਜਦੋਂ ਤੱਕ ਉਹਦੇ ਜ਼ਿੰਮੇਵਾਰ ਜਿਹੜੇ DGP ਤੇ ਬਾਕੀ ਅਫਸਰ ਨੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਪੋਸਟਮਾਰਟਮ ਤੇ ਅੰਤਮ ਸੰਸਕਾਰ ਨਹੀਂ ਕਰਾਂਗੇ। ਪਰ ਉਦੋਂ ਅਚਾਨਕ ਨਵਾਂ ਮੋੜ ਆ ਜਾਂਦਾ ਸਾਰੇ ਮਾਮਲੇ 'ਚ, ਜਦੋਂ ਉੱਥੇ ਹਰਿਆਣਾ ਦੇ ਰੋਹਤਕ ਦੇ ਵਿੱਚ ਇੱਕ ASI Sandeep Lathar ਉਹ ਗੋਲੀ ਮਾਰ ਕੇ ਆਤਮ ਹੱਤਿਆ ਕਰ ਲੈਂਦਾ। ਤਾਂ ਜਦੋਂ ਉਹ ਆਤਮ ਹੱਤਿਆ ਹੁੰਦੀ ਆ, ਉਹਦਾ ਪਰਿਵਾਰ ਵੀ ਇਹੀ ਗੱਲ ਕਹਿੰਦਾ ਕਿ ਇਹਦੀ ਆਤਮ ਹੱਤਿਆ ਖੁਦਕੁਸ਼ੀ ਕਰ ਚੁੱਕੇ ADGP ਪੂਰਨ ਕੁਮਾਰ ਦੇ ਪਰਿਵਾਰ ਕਰਕੇ ਹੋਈ ਹੈ। ਤਾਂ ਉਹਦਾ ਪਰਿਵਾਰ ਇਹ ਮੰਗ ਕਰਦਾ ਕਿ ਖੁਦਕੁਸ਼ੀ ਕਰ ਚੁੱਕੇ ADGP ਪੂਰਨ ਕੁਮਾਰ ਦੀ ਪਤਨੀ, ਜਿਹੜੀ ਇੱਕ IAS ਅਫਸਰ ਹੈ, ਤੇ ਉਹਦੇ ਪਰਿਵਾਰਕ ਬਾਕੀ ਮੈਂਬਰ ਨੇ ਜਿਹੜੇ, ਉਹਨਾਂ ਤੇ ਪਰਚੇ ਦਰਜ ਕਰੋ। ਤਾਂ ਫਿਰ ਹਰਿਆਣਾ ਦੀ ਪੁਲਿਸ ਜਿਹੜੇ ADGP ਪੂਰਨ ਕੁਮਾਰ ਹੈ, ਉਹਨਾਂ ਦੀ IAS ਅਫਸਰ ਪਤਨੀ ਤੇ ਤੇ ਉਹਨਾਂ ਦੇ ਸਾਲੇ ਜਿਹੜੇ ਪੰਜਾਬ ਦੇ ਵਿੱਚ MLA ਆ ਆਮ ਆਦਮੀ ਪਾਰਟੀ ਦੇ ਅਮਿਤ ਰਤਨਕੋਟ ਫੱਤਾ, ਉਹਨਾਂ ਦੇ ਉੱਪਰ ਪਰਚਾ ਦਰਜ ਕਰ ਲੈਂਦੀ ਹੈ। ਹੁਣ ਸਵਾਲ ਇਹ ਆ ਕਿ ਉਹ ਮਾਮਲਾ ਵੀ ਕਿੱਧਰ ਨੂੰ ਜਾਏਗਾ, ਕਿਉਂਕਿ ਉਹ ਮਾਮਲਾ ਬੜਾ ਅਜੀਬ ਬਣ ਚੁੱਕਾ ਹੈ। ਇੱਕ ਪਾਸੇ ADGP ਆਤਮ ਹੱਤਿਆ ਕਰ ਗਿਆ, ਦੂਜੇ ਪਾਸੇ ADGP ਤੇ ਵੱਡੇ ਦੋਸ਼ ਲਾ ਕੇ ਤੇ ਇੱਕ ASI ਖੁਦਕੁਸ਼ੀ ਕਰ ਗਿਆ, ਤੇ ਦੋਵਾਂ ਦੇ ਪਰਿਵਾਰਾਂ ਨੇ ਪਰਚੇ ਦਰਜ ਕਰਨ ਦੀ ਮੰਗ ਕੀਤੀ ਤੇ ਦੋਵਾਂ ਦੀਆਂ ਮੰਗਾਂ ਦੇ ਆਧਾਰ ਤੇ ਪਰਚੇ ਦਰਜ ਹੋ ਗਏ ਨੇ। ਕੀ ਹੁਣ ਉਸ ਮਾਮਲੇ ਦੇ ਵਿੱਚ ਕੋਈ ਕੰਪਰੋਮਾਈਜ਼, ਕੋਈ ਸਮਝੌਤਾ ਹੋਵੇਗਾ ਜਾਂ ਕੋਈ ਪੁਖਤਾ ਕਾਰਵਾਈ ਅੱਗੇ ਵਧੇਗੀ? ਵੱਡਾ ਸਵਾਲ ਇਹ ਵੀ ਹੈ ਕਿ ਹਰਿਆਣਾ ਦੇ ਵਿੱਚ ਉਹ ਜਿਹੜੀ ਘਟਨਾਵਾਂ ਦੋ ਵਾਪਰੀਆਂ ਨੇ, ਕੀ ਉਹਨਾਂ ਦੇ ਪਿੱਛੇ ਕੋਈ ਵੱਡੀ ਸਿਆਸਤ ਹੈ? ਕਿਉਂਕਿ ਲਾਜ਼ਮੀ ਤੌਰ ਤੇ ਕਈ ਵਾਰ ਵੱਡੀਆਂ ਘਟਨਾਵਾਂ ਦੇ ਪਿੱਛੇ ਕਈ ਸਿਆਸਤਾਂ ਇਸ ਤਰ੍ਹਾਂ ਕੰਮ ਕਰਦੀਆਂ ਨੇ, ਜਿਹੜੀਆਂ ਲੁਕਵੇਂ ਰੂਪ 'ਚ ਆਪਣੇ ਏਜੰਡੇ ਲਾਗੂ ਕਰ ਰਹੀਆਂ ਹੁੰਦੀਆਂ ਨੇ ਤੇ ਜਿਨ੍ਹਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੁੰਦਾ, ਉਹਨਾਂ ਨੂੰ ਇਹ ਭਿਣਕ ਤੱਕ ਨਹੀਂ ਲੱਗਣ ਦਿੱਤੀ ਜਾਂਦੀ ਕਿ ਉਹਨਾਂ ਨੂੰ ਸ਼ਿਕਾਰ ਬਣਾ ਕੇ ਤੇ ਪੋਲੀਟੀਕਲ ਸਿਆਸੀ ਏਜੰਡੇ ਲਾਗੂ ਕੀਤੇ ਜਾ ਰਹੇ ਨੇ। ਇਸੇ ਤਰ੍ਹਾਂ ਜਦੋਂ ਉਹ ਘਟਨਾ ਅਜੇ ਵੱਡੇ ਪੱਧਰ ਤੇ ਸਵਾਲ ਖੜੇ ਕਰਕੇ ਬੈਠੀ ਆ, ਪੰਜਾਬ ਦੇ ਵਿੱਚ ਇੱਕ ਹੋਰ ਘਟਨਾ ਵਾਪਰਦੀ ਹੈ ਕਿ ਇੱਕ ਨਵਨੀਤ ਚਤੁਰਵੇਦੀ ਨਾਂ ਦਾ ਵਿਅਕਤੀ, ਜਿਹੜਾ ਪੰਜਾਬ ਦੇ 10 ਆਮ ਆਦਮੀ ਪਾਰਟੀ ਦੇ ਐਮਐਲਏ ਦੇ ਜਾਅਲੀ ਦਸਤਖਤ ਕਰ ਲੈਂਦਾ ਤੇ ਉਸ ਤੋਂ ਬਾਅਦ ਉਹਦੇ ਤੇ ਪਰਚੇ ਦਰਜ ਹੁੰਦੇ ਆ, ਫਿਰ ਚੰਡੀਗੜ੍ਹ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਹੋਣ ਦਿੰਦੀ। ਪੰਜਾਬ ਪੁਲਿਸ ਜਦੋਂ ਉਹਨੂੰ ਫੜਨ ਜਾਂਦੀ ਹੈ ਤੇ ਅੱਗੋਂ ਚੰਡੀਗੜ੍ਹ ਪੁਲਿਸ ਅੱਗੇ ਹੋ ਜਾਂਦੀ ਹੈ ਤੇ ਉਹਨੂੰ ਫੜਨ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਅਦਾਲਤ ਦੇ ਹੁਕਮਾਂ ਤੇ ਫਿਰ ਜਿਹੜਾ ਚਤੁਰਵੇਦੀ ਆ, ਉਹਦੀ ਗ੍ਰਿਫਤਾਰੀ ਹੁੰਦੀ ਹੈ। ਇਹ ਸਾਰੀਆਂ ਜੋ ਘਟਨਾਵਾਂ ਨੇ, ਇਹ ਫਿਲਮੀ ਡਰਾਮੇ ਵਾਂਗ ਨੇ ਔਰ ਇਹਨਾਂ ਦੇ ਉੱਪਰ ਪੂਰਾ ਦੇਸ਼ ਇਸ ਟਾਈਮ ਟਿਕਟਿਕੀ ਲਾ ਕੇ ਹੈਰਾਨੀ ਦੇ ਨਾਲ ਦੇਖ ਰਿਹਾ ਕਿ ਇਹ ਚੱਲ ਕੀ ਰਿਹਾ। ਤੁਸੀਂ ਇਹ ਸਾਰੇ ਕੁਝ ਨੂੰ ਕਿੱਦਾਂ ਦੇਖਦੇ ਹੋ? ਤੁਸੀਂ ਆਪਣੀ ਸਮਝ ਬੁੱਧੀ ਅਨੁਸਾਰ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।